ਬੋਰੀ ਦੇ ਲੈ, ਕਿੱਡਾ ਗੰਦਾ ਯਾਰ।
ਉਹ ਗੰਦੇ ਨਾ।
ਸਫਾਈ ਬਣਦੀ ਹੈ।
सफाई, बोरी लगी है, बोरी के ऊपर कढ़ाई उतारनी
एक मिनट, अब उतारनी तो पड़ती है। इधर देखो ना, बोरी, ਇਹਦਾ ਹਾਲਾਤ क्या है?
शाम को रोज ਸਿੱਟੀ ਜਾਂਦੇ इसको, कढ़ाई काली हो
ਇੱਕ ਮਿੰਟ, ਸਿੱਟ ਜਾਂਦੇ ਹੋ ਤੁਸੀਂ। ਦੇਖੋ ਕਿ ਅੱਬਾ ਇਹਦਾ ਹਾਲਾਤ ਕੈਮਰੇ 'ਚ ਤੁਹਾਨੂੰ ਦਿਖਾ ਦਿੰਦੇ ਚੰਗੀ ਤਰ੍ਹਾਂ, ਆਹ ਕੀ ਬਣਿਆ ਪਿਆ ਵਾ। ਮੈਂ ਸਿੱਟ ਜਾਂਦੇ।
ब्याह शादी में काम करेंगे तो भी काली हो जाती है।
काली तो हो जाती है, मैं समझता हूँ। ये तो इतना यार गंदा लगता कभी धुआ ही नहीं है यार।
रोज हटाते हैं इसको, रोज के रोज।
ਬੋਰੀ ਤੋਂ ਇਲਾਵਾ ਹੋਰ ਕੋਈ ਚੀਜ਼ ਨਹੀਂ ਹੁੰਦੀ?
बोरी के ऊपर रखनी पड़ती है कढ़ाई इसको।
ਮੈਂ ਮੰਨਦਾ ਤੇਰੇ ਬੋਰੀ ਰੱਖਣੀ ਪੈਂਦੀ ਆ, ਕੋਈ ਹੋਰ ਚੀਜ਼ ਨਹੀਂ ਇੱਥੇ ਰੱਖੀ ਜਾ ਸਕਦੀ, ਬੋਰੀ ਨਾਲ ਢੱਕਣਾ ਪੈਂਦਾ ਵਾ?
ढकना नहीं पड़ता है, बोरी ऊपर रखी है, इसे काला हो जाता है।
ਆ ਦੱਸ ਦੋ, ਇਹ ਕਿਹਨੇ ਢੱਕਣਾ ਸੀ? ਅਸੀਂ ਮੈਂ ਢੱਕਣਾ ਸੀ?
गर्म हैगा।
ਯਾਰ ਗਰਮ ਹੈ, ਗਰਮ, ਬਾਈ ਜੀ ਮੇਰੀ ਗੱਲ ਸੁਣੋ, ਗਰਮ 'ਚ ਕੋਈ ਚੀਜ਼ ਡਿੱਗ ਜਾਏ ਅੱਜ ਕੱਲ੍ਹ, ਤੁਸੀਂ ਦੱਸੋ ਫਿਰ।
ऊपर लगा है, ऊपर।
ਯਾਰ ਉੱਪਰ ਲੱਗਾ, ਇਧਰੋਂ ਸਾਈਡ ਤੋਂ ਵੀ ਆ ਸਕਦਾ, ਉੱਪਰੋਂ ਸਿੱਧਾ ਇੱਦਾਂ ਹੀ ਹੋਣਾ ਵਾ, ਹੋਰ ਕੋਈ ਨਹੀਂ ਆ ਸਕਦਾ?
साफ है।
ਬਾਈ ਜੀ ਨਹੀਂ, ਇਹਨਾਂ ਨੇ ਨਹੀਂ ਮੰਨਣਾ, ਕਿੱਦਾਂ ਮਰਜ਼ੀ ਗੱਲ, ਤੂੰ ਆਪ ਦੱਸ ਦੇ ਯਾਰ, ਮੇਰੀ ਗੱਲ ਸੁਣ।
ਹਾਂਜੀ, ਹਾਂਜੀ।
ਤੂੰ ਆਪ ਹੀ ਦੱਸ ਦੇ। ਇਹ ਜੋ ਚੀਜ਼ ਹੈ ਨਾ, ਤੁਸੀਂ ਢੱਕ ਰਹੇ ਹੋ, ਹੋਰ ਚੀਜ਼ ਵੀ ਦੇਖੋ, ਗਰਮ ਹੈ, ਕੋਈ ਲੋਹੇ ਦੀ ਚੀਜ਼ ਹੋਰ ਕਿਸੇ ਨਾਲ ਵੀ ਢੱਕੀ ਜਾ ਸਕਦੀ ਕਿ ਨਹੀਂ ਢੱਕੀ ਜਾ ਸਕਦੀ?
ਗਰਮ ਹੈ। वो भी गर्म है, बाकी पतला ढक्कन पड़ा है, वो देखो, ढक्कन मानते हैं।
ਤੇਰੀ ਇੱਕ ਮਿੰਟ, ਢੱਕਣ ਪਿਆ, ਹੁਣ ਸਾਈਡ ਤੇ ਇੱਥੇ ਪਿਆ, ਇਹਦਾ ਇੱਥੇ ਪਿਆ ਦਾ ਕੀ ਫਾਇਦਾ?
भाप निकलती ही ढक देंगे हम।
ਯਾਰ ਬਾਈ ਜੀ, ਮੈਨੂੰ 15 ਮਿੰਟ ਹੋ, 20 ਮਿੰਟ ਹੋ ਗਏ ਇੱਥੇ ਅਸੀਂ ਦੇਖਦੇ ਨੂੰ, ਉਦੋਂ ਤੱਕ ਤਾਂ ਢੱਕਿਆ ਨਹੀਂ ਗਿਆ।
अभी गर्म पड़ा है।
ਇੱਕ ਮਿੰਟ, ਮੇਰੀ ਗੱਲ ਸੁਣੋ।
हाँ जी, हाँ जी।
ਤੂੰ ਕਿੱਥੋਂ ਆਇਆ ਹੁਣ ਦੱਸ?
मैं बाजार से आया हूँ।
ਬਾਜ਼ਾਰ ਤੋਂ ਆਏ ਤੇ ਇੱਥੇ ਕਿੰਨੇ ਮਿੰਟ ਲੱਗੇ ਆਏ ਨੂੰ?
मेरे को 10 मिनट लगे अभी।
10 ਮਿੰਟ ਲੱਗੇ?
हाँ।
15 ਮਿੰਟ ਪਹਿਲਾਂ ਅਸੀਂ ਮੌਜੂਦ ਸੀ, 25 ਮਿੰਟ ਹੋ ਗਏ, ਅਜੇ ਤੱਕ ਤਾਂ ਢੱਕਿਆ ਨਹੀਂ ਗਿਆ ਇਹ।
तो 25 मिनट हो गए, थोड़ा ठंडा होगा, इसे में भाप
ਤੂੰ ਮੰਨਦਾ ਨਾ, 10 ਮਿੰਟ ਹੋ ਗਏ, 15 ਮਿੰਟ ਸਾਨੂੰ ਵੀ ਹੋ ਗਏ ਇੱਥੇ ਨੂੰ, ਤੇ 25 ਮਿੰਟਾਂ ਦੇ ਵਿੱਚ ਤਾਂ ਢੱਕਿਆ ਹੀ ਨਹੀਂ ਗਿਆ, ਤਾਂ ਪਹਿਲਾਂ ਵੀ ਤਾਂ ਕਿੰਨੇ ਟਾਈਮ ਦਾ ਇੱਥੇ ਪਿਆ ਹੀ ਹੋਊਗਾ।
अभी हाथ लगा के देखो, गर्म है।
ਇੱਧਰ ਆ ਕੇ, ਨੇੜੇ ਆ ਕੇ ਦਿਖਾਈਂ ਮਾੜਾ ਜਿਹਾ। ਇੱਧਰ ਦਾ ਬਾਈ ਰੈਸਟ ਕਰ ਰਿਹਾ। ਇਹਨਾਂ ਦੇ ਹਾਲਾਤ ਦੇਖ ਲਓ ਕਿ ਆਹ ਕੰਮ ਕਰਨ ਵਾਲੇ ਹਾਲਾਤ ਆ। ਕੈਮਰਾ ਮਾਰ ਕੇ ਦਿਖਾ ਦੇ, ਤੂੰ ਕੱਪੜੇ ਉਹਦੇ ਵੀ ਦਿਖਾ ਦੇ, ਉਹ ਦੇਖ ਲੈ। ਇਹਦੇ ਹਾਲਾਤ ਕਿਆ ਜੀ?
शाम को रोज ਸਿੱਟੀ ਜਾਂਦੇ इसको, कढ़ाई काली हो
ਸਿੱਟ ਜਾਂਦੇ ਹੋ ਤੁਸੀਂ। ਦੇਖੋ ਕਿ ਅੱਬਾ ਇਹਦਾ ਹਾਲਾਤ ਕੈਮਰੇ 'ਚ ਤੁਹਾਨੂੰ ਦਿਖਾ ਦਿੰਦੇ ਚੰਗੀ ਤਰ੍ਹਾਂ, ਆਹ ਕੀ ਬਣਿਆ ਪਿਆ ਵਾ। ਮੈਂ ਸਿੱਟ ਜਾਂਦੇ।
शादी में काम।
ये क्या तेल है? इधर आ तेल है वाला, ये क्या तेल ही है? ਇਸ ਨੂੰ ਇਹ ਵੀ ਇੱਥੇ ਰੱਖ ਦਿਓ। NNR news ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਦੀਵਾਲੀ ਦਾ ਦਿਨ ਤਿਉਹਾਰ ਚੱਲ ਰਿਹਾ, ਪਰ ਖਾਣ ਪੀਣ ਵਾਲੀਆਂ ਚੀਜ਼ਾਂ ਸਾਨੂੰ ਚੰਗੀਆਂ ਮਿਲਣੀਆਂ ਚਾਹੀਦੀਆਂ। ਤਾਂ ਅਸੀਂ ਬੀਕਾਨੇਰੀ ਸਵੀਟ ਸ਼ਾਪ ਤੇ ਮੌਜੂਦ ਹਾਂ, ਪਰ ਸਾਡੀ ਫੂਡ ਸੇਫਟੀ ਵਾਲੇ ਕਿੰਨੇ ਕੁ ਸੈਂਪਲ ਭਰ ਕੇ ਲੈ ਜਾਂਦੇ ਆ, ਉਹ ਤੁਸੀਂ ਇਸ ਵੀਡੀਓ ਤੋਂ ਅੰਦਾਜ਼ਾ ਲਗਾ ਲਓਗੇ। ਅਸੀਂ ਜੋ ਮਾਹੂਵਾਲ ਨੂੰ ਸੜਕ ਜਾਂਦੀ ਹੈ, ਉੱਥੇ ਇੱਕ ਬਹੁਤ ਵੱਡਾ, ਜਿੱਥੇ ਕਿ ਭੁਜੀਆ ਬਣਾਇਆ ਜਾਂਦਾ ਹੈ ਔਰ ਮਠਿਆਈ ਵੀ ਬਣਾਈ ਜਾਂਦੀ ਹੈ, ਅਸੀਂ ਉੱਥੇ ਮੌਜੂਦ ਹਾਂ। ਤਸਵੀਰਾਂ ਦਿਖਾਉਣਾ, ਦੇਖ ਕੇ ਥੋੜ੍ਹੇ ਹੈਰਾਨ ਤੁਸੀਂ ਜ਼ਰੂਰ ਰਹੋਗੇ। ਹੁਣ ਇਹ ਸਾਹਮਣੇ ਦੇਖੋ ਕਿ ਇਹ ਸਮਾਨ ਪਿਆ, ਇਹ ਕੋਈ ਢਕਿਆ ਨਹੀਂ ਹੋਇਆ, ਉੱਦਾਂ ਹੀ ਪਿਆ। ਤੁਸੀਂ ਦੇਖ ਸਕਦੇ ਹੋ ਕਿ ਆਹ ਤਾਂ ਪਹਿਲੀ ਤਸਵੀਰ ਤੁਸੀਂ ਦੇਖੋ, ਇਹ ਤਾਂ ਹਾਲਾਤ ਨੇ। ਹੁਣ ਇਹ 'ਚ ਮੱਖੀ ਡਿੱਗ ਪਏ, ਮੱਛਰ ਡਿੱਗ ਪਏ, ਕੋਈ ਚੀਜ਼ ਵੀ ਡਿੱਗ ਪਏ, ਜਦੋਂ ਚੀਜ਼ ਕੋਈ ਵੀ ਢਕੀ ਹੋਣੀ ਚਾਹੀਦੀ ਹੈ, ਪਰ ਨਹੀਂ।
ਆਹ ਦੇਖੋ, ਅੱਗੇ ਤੁਹਾਨੂੰ ਤਸਵੀਰ ਹੋਰ ਦਿਖਾਉਂਦੇ ਆ। ਇੱਧਰ ਦੇਖੋ, ਇਹ ਭੁਜੀਏ ਦੀ ਪੈਕਿੰਗ ਕੀਤੀ ਜਾਂਦੀ ਹੈ, ਉੱਦਾਂ ਹੀ ਪਈ ਹੈ, ਆਹ ਪਿਆ ਵਾ। ਇੱਧਰ ਅੱਗੇ ਦੇਖੋ, ਆਹ ਪਿਆ ਕੀ, ਪਤਾ ਨਹੀਂ ਕੀ ਇਹਦਾ ਉਹਨਾਂ ਨੇ ਬਣਾਉਣਾ, ਆਹ ਸਮਾਨ ਪਿਆ, ਆਹ ਬੋਰੇ ਵਿੱਚ ਸਮਾਨ ਵੀ ਉੱਦਾਂ ਹੀ ਪਿਆ ਵਾ। ਔਰ ਦੂਜੀ ਗੱਲ ਆ, ਬੋਰਿਆਂ ਦੇ ਹਾਲਾਤ ਤੁਸੀਂ ਦੇਖ ਲਓ ਕੀ ਬਣੇ ਪਏ ਆ। ਆਹ ਬੋਰੇ ਨੇ, ਹੁਣ ਪਤਾ ਨਹੀਂ ਇਹ ਕੀ ਢੱਕਦੇ ਹੋਣਗੇ, ਕੀ ਨਹੀਂ, ਆਹ ਹਾਲਾਤ ਨੇ।
इसके ऊपर कढ़ाई रखनी।
ਕੀ ਇਹ ਕੀ ਆ ਥੱਲੇ ਮੈਦਾ ਆ, ਮੈਦਾ ਇਸ ਤਰ੍ਹਾਂ ਢੱਕਿਆ ਹੋਇਆ ਆ।
ਢੱਕਿਆ ਹੋਇਆ ਸੀ।
ਆ ਢੱਕਿਆ ਹੋਇਆ ਸੀ ਤਾਂ ਬੋਰੇ ਦੇ ਹਾਲਾਤ ਦੇਖ ਲਓ ਕੀ ਆ, ਜਿਸ ਨਾਲ ਢੱਕਿਆ ਹੋਇਆ। ਬਾਈ ਕਹਿੰਦਾ ਢੱਕਿਆ ਹੋਇਆ ਇਹਦੇ ਨਾਲ। ਹਾਂ ਬਾਈ, ਸਾਡੇ ਤਾਂ ਸਾਹਮਣੇ ਅਸੀਂ ਇਹਦੇ ਨਾਲ ਹੀ ਰੱਖਿਆ ਨਾ।
रखनी पड़ती है ना बाबू जी, कढ़ाई रखनी पड़ती है, कढ़ाई काली हो ही जाती है।
ਵਧੀਆ ਤਾਂ ਹਾਲਾਤ ਹੈ ਨਹੀਂ। ਤੁਸੀਂ ਆਪ ਦੱਸ ਦਿਓ ਯਾਰ, ਮੇਰੀ ਗੱਲ ਸੁਣੋ, ਸਫਾਈ ਕਿੰਨੀ ਕੁ ਕਿੰਨੀ ਕੁ?
मैं ਬਾਬੂ ਜੀ, ਸਫਾਈ मान लो जी, सफाई हैगी, हम कह रहे हैं सफाई।
ਇਦੋਂ ਤੁਹਾਡਾ ਬੀਕਾਨੇਰੀ ਨਾਮ ਵਿਕਦਾ ਹੈ, ਇੱਕ ਬੀਕਾਨੇਰੀ ਨਾਮ ਹੈ, ਬ੍ਰਾਂਡ ਹੈ, ਤੇ ਪਰ ਯਾਰ ਇੰਨੀ ਸਫਾਈ ਤਾਂ ਨਹੀਂ, ਸਫਾਈ ਤਾਂ ਇਹ ਸਫਾਈ ਥੋੜੀ ਸਫਾਈ ਮੰਨਦੇ ਹੋ?
सफाई, बोरी लगी है, बोरी के ऊपर कढ़ाई उतारनी पड़ती है।
अब उतारनी तो पड़ती है। इधर देखो ना, बोरी, ਇਹਦੇ ਹਾਲਾਤ क्या
शाम को रोज ਸਿੱਟੀ ਜਾਂਦੇ इसको, कढ़ाई काली हो
ਸਿੱਟ ਜਾਂਦੇ ਹੋ ਤੁਸੀਂ। ਦੇਖੋ ਕਿ ਅਬ ਇਹ ਹਾਲਾਤ ਕੈਮਰੇ 'ਚ ਤੁਹਾਨੂੰ ਦਿਖਾ ਦਿੰਦੇ ਚੰਗੀ ਤਰ੍ਹਾਂ, ਆ ਕੀ ਬਣਿਆ ਪਿਆ ਵਾ। ਮੈਂ ਸਿੱਟ ਜਾਂਦੇ।
ब्याह शादी में काम करेंगे तो भी काली हो जाती है।
काली तो हो जाती है, मैं समझता हूँ। ये तो इतना यार गंदा लगता है कभी धुआ ही नहीं है यार।
रोज हटाते हैं इसको, रोज के रोज।
ਬੋਰੀ ਤੋਂ ਇਲਾਵਾ ਹੋਰ ਕੋਈ ਚੀਜ਼ ਨਹੀਂ ਹੁੰਦੀ ਇੱਥੇ?
बोरी के ऊपर रखनी पड़ती है कढ़ाई इसको।
ਮੈਂ ਮੰਨਦਾ ਤੇਰੇ ਬੋਰੀ ਰੱਖਣੀ ਪੈਂਦੀ ਆ, ਕੋਈ ਹੋਰ ਚੀਜ਼ ਨਹੀਂ ਇੱਥੇ ਰੱਖੀ ਜਾ ਸਕਦੀ, ਬੋਰੀ ਨਾਲ ਢੱਕਣਾ ਪੈਂਦਾ ਵਾ?
ढकना नहीं पड़ता है, बोरी ऊपर रखी है, इसे काला हो जाता है।
ਆ ਦੱਸ ਦੋ, ਇਹ ਕਿਹਨੇ ਢੱਕਣਾ ਸੀ? ਅਸੀਂ ਮੈਂ ਢੱਕਣਾ ਸੀ?
गर्म हैगा।
ਯਾਰ ਗਰਮ ਹੈ, ਗਰਮ, ਬਾਈ ਜੀ ਮੇਰੀ ਗੱਲ ਸੁਣੋ, ਗਰਮ 'ਚ ਕੋਈ ਚੀਜ਼ ਡਿੱਗ ਜਾਏ ਅੱਜ ਕੱਲ੍ਹ, ਤੁਸੀਂ ਦੱਸੋ ਫਿਰ।
ऊपर लगा है, ऊपर।
ਯਾਰ ਉੱਪਰ ਲੱਗਾ, ਇਧਰੋਂ ਸਾਈਡ ਤੋਂ ਵੀ ਆ ਸਕਦਾ, ਉੱਪਰੋਂ ਸਿੱਧਾ ਇੱਦਾਂ ਹੀ ਆਉਣਾ ਵਾ, ਹੋਰ ਕੋਈ ਨਹੀਂ ਆ ਸਕਦਾ।
ਸਾਫ ਹੈ।
ਬਾਈ ਜੀ ਨਹੀਂ, ਇਹਨਾਂ ਨੇ ਨਹੀਂ ਮੰਨਣਾ, ਕਿੱਦਾਂ ਮਰਜ਼ੀ ਗੱਲ, ਤੂੰ ਆਪ ਦੱਸ ਦੇ ਯਾਰ, ਮੇਰੀ ਗੱਲ ਸੁਣ।
ਹਾਂਜੀ, ਹਾਂਜੀ।
ਤੂੰ ਆਪ ਹੀ ਦੱਸ ਦੇ। ਇਹ ਜੇ ਉਹ ਚੀਜ਼ ਇਹਦੇ ਨਾਲ ਤੁਸੀਂ ਢੱਕ ਰਹੇ ਹੋ, ਹੋਰ ਚੀਜ਼ ਵੀ ਦੇਖੋ, ਗਰਮ ਹੈ, ਕੋਈ ਲੋਹੇ ਦੀ ਚੀਜ਼ ਹੋਰ ਕਿਸੇ ਨਾਲ ਵੀ ਢੱਕੀ ਜਾ ਸਕਦੀ, ਨਹੀਂ ਢੱਕੀ ਜਾ ਸਕਦੀ?
ਗਰਮ ਹੈ। वो भी गर्म है, बाकी पतले ढक्कन पड़ा है, वो देखो, ढक्कन मानते हैं।
ਇੱਕ ਮਿੰਟ, ਢੱਕਣ ਪਿਆ, ਹੁਣ ਸਾਈਡ ਤੇ ਇੱਥੇ ਪਿਆ, ਇਹਦਾ ਇੱਥੇ ਪਿਆ ਦਾ ਕੀ ਫਾਇਦਾ?
भाप निकलते ही ढक देंगे हम।
ਯਾਰ ਬਾਈ ਜੀ, ਮੈਨੂੰ 15 ਮਿੰਟ, 20 ਮਿੰਟ ਹੋ ਗਏ ਇੱਥੇ ਅਸੀਂ ਦੇਖਦੇ ਨੂੰ, ਉਦੋਂ ਤੱਕ ਤਾਂ ਢੱਕਿਆ ਨਹੀਂ ਗਿਆ।
अभी गर्म पड़ा है।
ਇੱਕ ਮਿੰਟ, ਮੇਰੀ ਗੱਲ ਸੁਣੋ।
हाँ जी, हाँ जी।
ਤੂੰ ਕਿੱਥੋਂ ਆਇਆ ਹੁਣ ਦੱਸ?
मैं बाजार से आया हूँ।
ਬਾਜ਼ਾਰ ਤੋਂ ਆਇਆ ਤੇ ਉੱਥੇ ਕਿੰਨੇ ਮਿੰਟ ਲੱਗੇ ਆਏ ਨੂੰ?
मेरे को 10 मिनट लगे अभी।
10 ਮਿੰਟ ਲੱਗੇ?
हाँ।
15 ਮਿੰਟ ਪਹਿਲਾਂ ਅਸੀਂ ਮੌਜੂਦ ਸੀ, 25 ਮਿੰਟ ਹੋ ਗਏ, ਅਜੇ ਤੱਕ ਤਾਂ ਢੱਕਿਆ ਨਹੀਂ ਗਿਆ ਇਹ।
तो 25 मिनट हो गए, थोड़ा ठंडा होगा, इसे में भाप
ਤੂੰ ਮੰਨਦਾ ਨਾ, 10 ਮਿੰਟ ਹੋ ਗਏ, 15 ਮਿੰਟ ਸਾਨੂੰ ਵੀ ਹੋ ਗਏ ਇੱਥੇ ਨੂੰ, ਤੇ 25 ਮਿੰਟਾਂ ਦੇ ਵਿੱਚ ਤਾਂ ਢੱਕਿਆ ਹੀ ਨਹੀਂ ਗਿਆ, ਤਾਂ ਪਹਿਲਾਂ ਵੀ ਤਾਂ ਕਿੰਨੇ ਟਾਈਮ ਦਾ ਇੱਥੇ ਪਿਆ ਹੀ ਹੋਊਗਾ।
अभी हाथ लगा के देखो, गर्म है, भाप ना अपना आप ढकते हैं।
ਭਾਫ ਦੱਸ, ਜੇ ਭਾਫ ਕਿੰਨਾ ਹੀ ਕੋਈ ਚੋਂ ਨਿਕਲਣ ਲੱਗ ਜੂਗੀ, ਕਿਤੇ ਨਾ ਕਿਤੇ ਨੁਕਸਾਨ ਤਾਂ ਹੈ ਨਾ, ਚੀਜ਼ ਨੂੰ ਖਵਾਉਣੀ ਹੈ ਚੰਗੀ, ਪੈਸੇ ਪੂਰੇ ਮਿਲਦੇ ਆ ਨਾ?
ਉਹ ਨਿਕਲ ਜਾਂਦੀ ਹੈ। हाँ जी, हाँ जी।
ਤੇ ਫਿਰ ਯਾਰ ਚੰਗੀ ਚੀਜ਼ ਕਿਉਂ ਨਹੀਂ ਖਵਾਉਂਦੇ ਦੱਸ?
ਚੰਗੀ खिलाते बाबू जी, आके देखो अंदर बना ले, इतनी सफाई है।
ਬਈ ਮੈਂ ਜੋ ਦੇਖ ਰਿਹਾ ਉਹ ਵੀ ਦਿਖਾ ਦਿੰਦੇ ਆ, ਉਹ ਵੀ ਤਸਵੀਰ ਉਹ ਵੀ ਦਿਖਾ ਦਿੰਦੇ ਆ। ਇੱਧਰ ਹੁਣ ਇੱਧਰ ਤਸਵੀਰ ਦੇਖ ਲਓ, ਇੱਧਰ ਅਸੀਂ ਦੇਖਦੇ ਹਾਂ। ਬਾਈ ਤੁਸੀਂ ਕੀ ਸਾਰਾ ਇੱਥੇ ਬਾਹਰ ਹੀ ਕੰਮ ਕਰਦੇ ਹੋ? ਆ ਸਾਰੇ ਕਰਦੇ ਆ?
ਸਾਰੇ ਆਹ ਸੁੱਤੇ ਪਏ ਆ। ਆਹ ਬਾਈ ਕੰਮ ਕਰਦੇ ਆ ਇਹਨਾਂ ਦੇ ਸਾਰੇ। ਤੁਸੀਂ ਸਾਰੇ ਕੰਮ ਛੱਡਿਆ ਕਦੋਂ? ਕਦੋਂ ਕੁ ਤੁਸੀਂ ਛੱਡਤਾ ਸੀ ਕੰਮ ਇੱਥੋਂ? ਮਤਲਬ ਬਾਹਰ ਕੰਮ ਕਰਕੇ ਆਏ ਨੂੰ ਕਿੰਨਾ ਟਾਈਮ ਹੋ ਗਿਆ ਇੱਥੇ ਅੰਦਰ ਆਏ ਨੂੰ?
आधा घंटा हो गया।
ਆਧਾ ਘੰਟਾ ਹੋ ਗਿਆ। ਇੱਦਾਂ ਹੀ ਕੰਮ ਕਰਦੇ ਸੀ ਸਾਰੇ?
जी।
जो ये आदमी सारे काम करते हैं?
सब करता है, हाँ।
हाँ भाई, अभी तो सो गया, इसको उठाना नहीं इसको?
रोटी खा के लंच कर रहा है।
ਰੋਟੀ ਖਾ ਕੇ ਨਾ ਰੈਸਟ ਕਰ ਰਿਹਾ।
ਜੀ।
ਇੱਧਰ ਆ ਕੇ, ਨੇੜੇ ਆ ਕੇ ਦਿਖਾਈਂ ਮਾੜਾ ਜਿਹਾ। ਇੱਧਰ ਬਾਈ ਰੈਸਟ ਕਰ ਰਿਹਾ। ਇਹਨਾਂ ਦੇ ਹਾਲਾਤ ਦੇਖ ਲਓ ਕਿ ਆਹ ਕੰਮ ਕਰਨ ਵਾਲੇ ਹਾਲਾਤ ਆ। ਕੈਮਰਾ ਮਾਰ ਕੇ ਦਿਖਾ ਦੇ ਤੂੰ, ਕੱਪੜੇ ਉਹਦੇ ਵੀ ਦਿਖਾ ਦੇ, ਉਹ ਦੇਖ ਲੈ। ਇਹ ਤਾਂ ਇਹਨਾਂ ਦੇ ਹਾਲਾਤ ਆ। ਉਹ ਬਾਈ, ਸਾਰਿਆਂ 'ਚ ਤੂੰ ਹੀ ਲੱਗ ਰਿਹਾ ਕਿ ਹਾਂ ਮਾੜਾ ਜਿਹਾ ਕੋਈ ਕੱਪੜੇ ਚੱਜ ਦੇ ਪਾਏ ਆ। ਇੱਦਾਂ ਦੇ ਯਾਰ ਆਹ ਕੰਮ ਕਰਦੇ ਆ ਬੰਦੇ ਯਾਰ। ਦੱਸ, ਉਮਰ ਕਿੰਨੀ ਕਿੰਨੀ ਇਹਨਾਂ ਦੀ?
18 साल, 17 साल, 20 साल।
ਤੇ ਫਿਰ ਇਹਨਾਂ ਨੂੰ ਮਾੜਾ ਮੋਟਾ ਸਿਖਾਓ ਯਾਰ, ਇਹ ਕੀ ਇਹ ਕੰਮ ਥੋੜ੍ਹੇ, ਇਹ ਕੰਮ ਕਿੱਦਾਂ ਯਾਰ, ਕੀ ਹਾਲਾਤ ਬਣੇ ਪਿਆ ਯਾਰ। ਹਾਲਾਤ ਚੰਗੇ, ਵਧੀਆ ਹਾਲਾਤ ਆ। ਬਾਈ ਕਹਿੰਦਾ ਹਾਲਾਤ ਵਧੀਆ। ਦੇਖੋ ਆ ਵਿੱਚੇ ਇੱਧਰ ਦੇ ਸਮਾਨ ਤੁਹਾਨੂੰ ਦਿਖਾ ਦਿੰਦੇ ਆ, ਅੱਗੇ ਹੋਰ ਤਸਵੀਰ ਵੀ ਦਿਖਾ ਦਿੰਦੇ ਆ। ਇੱਧਰ ਹੁਣ ਪਤਾ ਨਹੀਂ ਕੀ ਕਰਦੇ ਆ ਕੀ ਨਹੀਂ। ਆ ਬੋਰਿਆਂ ਦੇ ਵਿੱਚ ਖਾਲੀ ਹੈ ਇਹ, ਸ਼ਾਇਦ ਇਹਨਾਂ ਦਾ ਕੋਈ ਹੋਰ ਚੀਜ਼ ਹੋਊਗੀ। ਇੱਧਰ ਅੱਗੇ ਹੋਰ ਤਸਵੀਰ ਦਿਖਾ ਦਿੰਦੇ ਆ। ਆਹ ਕੀ ਬਾਈ, ਤੇਲ ਪਿਆ ਵਾ? ये क्या तेल है? ਇੱਧਰ ਆ ਤੇਲ ਆ ਵਾਲਾ। ये क्या तेल ही है? ਇਸ ਨੂੰ ਇਹ ਵੀ ਇੱਥੇ ਰੱਖ ਦਿਓ।
हाँ जी, तेल को बाबू जी।
ये तो ठंडा है, इसको तो रखना
ठंडा हैगा, अपन भट्टी चला रहे हैं, अभी सफाई कर रहे हैं भाई, भट्टी चला रहे हैं।
ਕਿਸੇ ਵੀ ਕੰਮ ਤੋਂ ਤੁਸੀਂ ਇੱਦਾਂ ਨਹੀਂ ਕਹਿ ਰਹੇ ਵੀ ਅਸੀਂ ਕਰਨਾ। ਭੱਠੀ ਤੁਹਾਡਾ ਬੰਦ ਪਿਆ ਵਾ, ਤੇਲ ਤੁਹਾਡਾ ਢਕਿਆ ਵੀ ਨਹੀਂਗਾ, ਤੇ ਇਹਨੂੰ ਦੱਸ ਢੱਕਣਾ ਕਿਹਨੇ? ਮੈਂ ਤਾਂ ਢੱਕਣਾ ਨਹੀਂ ਸੀ ਆ ਕੇ।
ढकना तो हमने ही है, बने इसी भट्टी चलती वो कैसे ढकेंगे भाई?
यार, चल रहा है, अभी चल रहा है जी, भट्टी चल रहा है।
मिस्त्री लगा हुआ है।
ਮਿਸਤਰੀ ਲੱਗਿਆ ਹੋਇਆ, ਉਹ ਤਾਂ ਪਤਾ ਨਹੀਂ 20 ਮਿੰਟ ਲੱਗੂਗਾ, 25। ਮੇਰੀ ਗੱਲ ਸੁਣੋ, 25 ਮਿੰਟ ਸਾਨੂੰ ਹੋ ਗਏ ਇੱਥੇ ਆਏ ਨੂੰ, 25 ਮਿੰਟ, ਤੇ 25 ਮਿੰਟਾਂ ਦੇ ਵਿੱਚ ਕਦੋਂ ਉਹਨੂੰ ਰੱਖੋਗੇ, ਕਦੋਂ ਢੱਕੋਗੇ, ਦੱਸ।
ਤੇ पर चलती भट्टी में हम कैसे रखेंगे?
यार, चल रहा है भट्टी, ਦੱਸ, ਮੈਂ ਹੱਥ ਪਾਉਣਾ नहीं, अभी चला रहे हैं ना, अभी चला तो नहीं है ना?
चला रहे हैं। नहीं, चला नहीं है।
ਮੇਰੇ ਕੋਲ ਸ਼ੁਰੂ ਤੋਂ ਲੈ ਕੇ ਐਂਡ ਤੱਕ ਸਾਰਾ ਵੀਡੀਓ ਕਵਰ ਹੈ।
ठीक है।
ਜੋ ਮੈਂ ਆਇਆ ਤਾਂ 25 ਮਿੰਟ ਹੋ ਗਿਆ ਬਾਈ ਇਹਨੂੰ ਕੰਮ ਕਰਦੇ ਨੂੰ। ਬਾਈ, ਕਿੰਨਾ ਟਾਈਮ ਹੋ ਗਿਆ ਇੱਥੇ ਆਏ ਨੂੰ? ਉਦੋਂ ਮੈਂ ਇੱਥੇ ਆਇਆ ਸੀ, ਉਦੋਂ ਤੁਸੀਂ ਇੱਥੇ ਹੈਗੇ ਸੀ ਨਾ? ਇੱਧਰ ਆ ਬਾਈ।
ਚਲਾ ਕੇ ਚੈੱਕ ਕਰ ਰਹੇ ਸੀ।
ਬਾਈ ਜੀ, ਮੈਂ ਮੰਨਦਾ ਚੈੱਕ ਕਰ ਗਿਆ। ਤੁਸੀਂ, ਆਪਾਂ ਸਾਰੇ ਚੀਜ਼ ਖਾਂਦੇ ਆ। ਹਾਂਜੀ। ਸਫਾਈ ਤਾਂ ਜ਼ਰੂਰੀ ਹੈ, ਗੱਲ ਨੂੰ ਤੁਸੀਂ ਮੰਨਦੇ ਹੋ?
ਹਾਂਜੀ, ਹਾਂਜੀ।
ਸਫਾਈ ਜ਼ਰੂਰੀ ਹੈ ਨਾ, ਸਫਾਈ ਹੋਣੀ ਚਾਹੀਦੀ ਹੈ।
ਬਿਲਕੁਲ।
ਆਪਾਂ ਕੋਈ ਇਹਨਾਂ ਤੋਂ ਦੁਸ਼ਮਣ ਨਹੀਂ ਹੈ ਕਿ ਮੈਂ ਤਾਂ ਮੈਨੂੰ ਦੇਖਿਆ ਅੱਜ ਪਹਿਲੀ ਵਾਰੀ ਆ। ਗੱਲ ਆ ਕਿ ਜੇ ਭੱਠੀ ਬਣ ਰਹੀ ਹੈ, ਉਹ 'ਤੇ ਕਿੰਨਾ ਟਾਈਮ ਤੁਸੀਂ ਰੱਖਣਾ, ਤੇਲ ਠੰਡਾ ਪਿਆ। ਹਾਲਾਤ ਇੱਧਰ ਆ, ਮੈਦਾ ਮੁੱਦਾ ਜੋ ਖਿਲਰਿਆ ਸਾਰਾ ਤੁਸੀਂ ਦੇਖ ਸਕਦੇ ਹੋ। ਇਸ ਤੋਂ ਅੱਗੇ ਮੇਰੇ ਕੋਲ ਇੱਕ ਹੋਰ ਵੀ ਵੀਡੀਓ ਸ਼ਾਰਟ ਹੈ ਤੁਹਾਨੂੰ, ਜੋ ਮਠਿਆਈ ਬਣਾਉਂਦੇ ਆ, ਮੇਰੇ ਕੋਲ ਉਹ ਵੀਡੀਓ ਹੈ। ਤੁਸੀਂ ਇਸ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਹੋ ਕਿਸ ਤਰ੍ਹਾਂ ਸਾਰੇ ਨੰਗੇ ਪਈ ਹੈ, ਕੁਛ ਫਰੀਜ਼ਰ ਦੇ ਵਿੱਚ ਰੱਖੀ ਹੋਈ ਹੈ। ਤੁਸੀਂ ਕੀ ਸੋਚਦੇ ਹੋ? ਜਦੋਂ ਵੀ ਕਿਤੋਂ ਵੀ ਤੁਸੀਂ ਮਠਿਆਈ ਲੈਣੀ ਹੋ ਤਾਂ ਸੋਚ ਕੇ ਜ਼ਰੂਰ ਕਰੋ। ਖਾਸ ਕਰਕੇ ਮੈਂ ਫੂਡ ਸੇਫਟੀ ਵਾਲਿਆਂ ਨੂੰ ਕਹੂੰਗਾ ਕਿ ਇਹੋ ਜਿਹੇ ਦੁਕਾਨਦਾਰਾਂ ਦੇ ਸੈਂਪਲ ਭਰੇ ਜਾਣ ਤਾਂ ਜੋ ਆਮ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਨਾ ਹੋਵੇ। ਕੈਮਰਾਮੈਨ ਸੋਨੂ ਨਾਲ ਹਰਦੀਪ, NNR news, Nakodar.